ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜੀ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਵੀਡੀਓ ਬਾ ਕਮਾਲ ਹੈ। ਮੈਂ ਆਪਣੇ ਆਪ ਨੂੰ ਬਹੁਤ ਵੱਡੇ ਭਾਗਾਂ ਵਾਲਾ ਸਮਝਦਾ ਤੇ ਮੇਰੇ ਨਾਲ ਦੇ ਸਾਥੀ ਵੀ ਬਹੁਤ ਵੱਡੇ ਭਾਗਾਂ ਵਾਲੇ ਹੋਣਗੇ ਜਿਹੜੇ ਇਸ ਪਾਵਨ ਅਸਥਾਨ ਦੇ ਦਰਸ਼ਨ ਕਰ ਰਹੇ ਨੇ। ਤੁਸੀਂ ਹੈਰਾਨ ਹੋ ਜਾਓਗੇ ਜਦੋਂ ਇਸ ਪਾਵਨ ਇਤਿਹਾਸਕ ਇਮਾਰਤ ਦਾ ਇਤਿਹਾਸ ਜਾਣੋਗੇ। ਤੇ ਇਹ ਬੜੀ ਗਜ਼ਬ ਦੀ ਗੱਲ ਇਹ ਹੈ, ਬਹੁਤਾਂਤ ਲੋਕਾਂ ਨੂੰ, ਅਠਾਨਵੇਂ ਪਰਸੈਂਟ ਲੋਕਾਂ ਨੂੰ ਇਸ ਇਤਿਹਾਸ ਦਾ ਪਤਾ ਹੀ ਨਹੀਂ ਹੈ। ਅਠਾਨਵੇਂ ਪਰਸੈਂਟ ਲੋਕਾਂ ਨੂੰ, ਸ਼ਹਿਰ ਦੇ ਲੋਕਾਂ ਨੂੰ ਵੀ ਇਸ ਇਮਾਰਤ ਦਾ ਪਤਾ ਨਹੀਂ ਵੀ ਇਹ ਇਮਾਰਤ ਕਿਸ ਇਤਿਹਾਸ ਦੇ ਨਾਲ ਜੁੜੀ ਹੋਈ ਹੈ। ਆ ਤੁਸੀਂ ਸਾਰੀ ਇਮਾਰਤ ਦੇਖ ਰਹੇ ਹੋ, ਇਹਦਾ ਇਤਿਹਾਸ ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ। ਇਤਿਹਾਸ ਤੁਸੀਂ ਜ਼ਰੂਰ ਸੁਣਿਆ ਹੋਇਆ, ਪਰ ਤੁਸੀਂ ਇਮਾਰਤ ਉਹ ਨਹੀਂ ਦੇਖੀ। ਇੱਥੋਂ ਦਾ ਇਤਿਹਾਸ ਹੈ ਉਹ ਜਿਹੜਾ ਤੁਹਾਡੇ ਨਾਲ ਮੈਂ ਸਾਂਝਾ ਕਰਾਂਗਾ। ਇਸ ਇਮਾਰਤ ਦਾ ਇਤਿਹਾਸ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜਿਆ ਹੋਇਆ ਹੈ। ਇਹ ਹੈਗੀ ਆ ਇੱਕ ਕਾਜੀਆਂ ਦੀ ਹੱਜ ਕਰਨ ਵਾਸਤੇ ਨਮਾਜ਼ ਅਦਾ ਕਰਨ ਵਾਲੀ ਇੱਕ ਮਸਜਿਦ ਹੈ, ਜਿਸ ਮਸਜਿਦ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਆਏ ਹੋਏ ਸਨ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਪਾਕਿਸਤਾਨ ਦੀ ਲਾਹੌਰ ਚੂਨਾ ਮੰਡੀ ਤੋਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਇਹ ਸੁਲਤਾਨਪੁਰ ਸਾਹਿਬ ਦੀ ਧਰਤੀ ਤੇ ਆਉਣਾ ਕੀਤਾ, ਕਿਉਂਕਿ ਭੈਣ ਨਾਨਕੀ, ਬੇਬੇ ਨਾਨਕੀ ਅਸੀਂ ਸਤਿਕਾਰ ਨਾਲ ਕਹਿੰਦੇ ਆ, ਜਦੋਂ ਭੈਣ ਨਾਨਕੀ ਇਹ ਸੁਲਤਾਨਪੁਰ ਲੋਧੀ ਵਿਖੇ ਵਿਆਹੇ ਹੋਏ ਸਨ ਭਾਈਆ ਜੈਰਾਮ ਜੀ ਦੇ ਨਾਲ, ਤੇ ਉਹਨਾਂ ਦਾ ਬਹੁਤ ਵਧੀਆ ਕੰਮਕਾਰ, ਵਧੀਆ ਕਾਰਜ ਚੱਲਦਾ ਸੀ। ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਵੀ ਭੈਣ ਕੋਲ ਆ ਗਏ। ਇੱਥੇ ਉਹਨਾਂ ਨੇ ਆ ਕਰਕੇ ਫਿਰ ਤੁਹਾਨੂੰ ਪਤਾ ਹੈ ਕਈ ਸਮਾਂ, ਕਈ ਸਾਲ ਜਿਹੜੇ ਇੱਥੇ ਗੁਜ਼ਾਰੇ। ਇੱਥੇ ਹੀ ਗੁਰੂ ਨਾਨਕ ਸਾਹਿਬ ਜੀ ਨੇ ਤੇਰਾਂ ਤੇਰਾਂ ਕਰਕੇ ਤੋਲਿਆ। ਗੁਰਦੁਆਰਾ ਇਤਿਹਾਸਕ ਹੈ, ਹੱਟ ਸਾਹਿਬ ਦਾ ਅਸਥਾਨ ਵੀ ਤੁਸੀਂ ਦੇਖਿਆ ਹੋਇਆ। ਉਹ ਪਾਵਨ ਪੱਥਰ ਜਿਹੜੇ ਨੇ ਜਿਨ੍ਹਾਂ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਨੇ, ਉਹ ਵੱਟੇ ਜਿਹੜੇ ਨੇ ਗੁਰੂ ਨਾਨਕ ਸਾਹਿਬ ਜੀ ਨੇ ਜਿਹੜੇ ਜਿਨ੍ਹਾਂ ਦੇ ਨਾਲ ਤੇਰਾਂ ਤੇਰਾਂ ਤੋਲ ਕੇ ਲੋਕਾਂ ਨੂੰ ਦਿੱਤਾ। ਤੇ ਉਦੋਂ ਵੀ ਪੂਰੀ ਚਰਚਾ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਰਹੇ ਵੀ ਇਹ ਤਾਂ ਦੇਖੋ ਜੀ ਮੋਦੀ ਖਾਨੇ ਨੂੰ ਲੁਟਾਉਣ ਤੇ ਤੁਲਿਆ ਹੋਇਆ ਨਾਨਕ, ਇਹਨੇ ਤਾਂ ਘਾਟਾ ਪਾ ਦੇਣਾ, ਕਿਉਂਕਿ ਉਸ ਵਕਤ ਦਾ ਇੱਕ ਸਰਕਾਰੀ ਅਦਾਰਾ ਸੀ ਨਵਾਬ ਦਾ, ਜਿਹੜਾ ਦੌਲਤ ਖਾਨਾ ਸੀ ਸਾਰਾ, ਵੱਡਾ ਸਾਰਾ ਹੱਟ ਸੀ, ਇੱਕ ਸਟੋਰ ਸੀ। ਉੱਥੋਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਰਿਆਂ ਨੂੰ ਰਸਤਾਂ ਬਸਤਾਂ ਦਿਆ ਕਰਦੇ ਸਨ, ਕਿਉਂਕਿ ਨਾਲ ਦੇ ਜਿਹੜੇ ਲੱਗਦੇ ਹੁੰਦੇ ਪਿੰਡ ਸੀ ਉਹ ਸਾਰੇ ਇਸ ਹੱਟ ਤੋਂ ਆ ਕਰਕੇ ਸਮਾਨ ਸਾਰਾ ਲੈਂਦੇ ਹੁੰਦੇ ਸੀ।
ਉਦੋਂ ਵੀ ਗੁਰੂ ਨਾਨਕ ਦੇਵ ਜੀ ਦੀਆਂ ਸ਼ਿਕਾਇਤਾਂ ਨਵਾਬ ਦੇ ਕੋਲ ਗਈਆਂ। ਜਦੋਂ ਹਿਸਾਬ ਕਿਤਾਬ ਕੀਤਾ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਬਿਲਕੁਲ ਸਾਫ਼ ਸੁਥਰੇ, ਬਿਲਕੁਲ ਨਿਆਂ ਵਾਲੀ, ਬਿਲਕੁਲ ਇਮਾਨਦਾਰੀ ਦੇ ਨਾਲ ਕੀਤੀ ਹੋਈ ਉਹਨਾਂ ਦੀ ਡਿਊਟੀ, ਉਹਨਾਂ ਨੂੰ ਉਸ ਵਕਤ ਵੀ ਸ਼ਾਬਾਸ਼ ਮਿਲੀ, ਉਸ ਵਕਤ ਵੀ ਕੁਝ ਘਾਟਾ ਨਹੀਂ ਪਿਆ, ਕੋਈ ਰਤੀ ਭਰ ਜਿੰਨਾ ਘਾਟਾ ਵੀ ਨਹੀਂ ਪਿਆ। ਜਿਉਂ ਦਾ ਤਿਉਂ ਹੀ ਸਾਰਾ ਕਾਰਜ, ਜਿੰਨਾ ਸਮਾਨ ਸੀ, ਜਦੋਂ ਹਿਸਾਬ ਕਿਤਾਬ ਕੀਤਾ ਗੁਰੂ ਨਾਨਕ ਸਾਹਿਬ ਜੀ ਉਹਦੇ ਤੇ ਇਸ ਤਰ੍ਹਾਂ ਕਹਿ ਲਓ ਵੀ ਖਰੇ ਉਤਰੇ। ਤੇ ਉਸ ਵਕਤ ਵੀ ਗੁਰੂ ਨਾਨਕ ਸਾਹਿਬ ਜੀ ਪੂਰੀ ਚਰਚਾ ਦੇ ਵਿੱਚ ਰਹੇ। ਤੇ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਇਹ ਚਰਚਾ ਸੁਣ ਲਈ ਵੀ ਇਹ ਰੱਬ ਨੂੰ ਅਰਾਧਦੇ ਨੇ ਇਸ ਤਰੀਕੇ ਦੇ ਨਾਲ, ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਨਵਾਬ ਦੇ ਕੁਝ ਮੁਸਲਮ ਭਰਾਵਾਂ ਨੇ ਆ ਕਰਕੇ ਪੁੱਛਣਾ ਕੀਤਾ, ਕਹਿੰਦੇ ਤੁਸੀਂ ਅਹ ਹਿੰਦੂਆਂ ਦੇ ਗੁਰੂ ਹੋ, ਤੁਸੀਂ ਕਿਹਨਾਂ ਦੇ ਗੁਰੂ ਹੋ, ਸਾਨੂੰ ਪਤਾ ਲੱਗਾ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾ ਹਮ ਹਿੰਦੂ ਨਾ ਮੁਸਲਮਾਨ, ਕਹਿੰਦੇ ਨਾ ਅਸੀਂ ਹਿੰਦੂਆਂ ਦੇ ਗੁਰੂ ਆ ਤੇ ਨਾ ਅਸੀਂ ਮੁਸਲਮਾਨਾਂ ਦੇ ਗੁਰੂ ਆ, ਅਸੀਂ ਤਾਂ ਸਭ ਦੇ ਸਾਂਝੇ ਆ ਤੇ ਅਸੀਂ ਸਮਾਜ ਦੇ ਵਾਸਤੇ, ਸਮਾਜ ਦੇ ਲੋਕਾਂ ਵਾਸਤੇ ਸੱਚ ਦਾ ਹੋਕਾ ਦੇ ਰਹੇ ਹਾਂ।
ਇੱਧਰ ਵੇਖ ਪੁਰਾਣੇ ਬਾਲੇ।
ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ ਵਾਲਾ ਸਿਧਾਂਤ ਅਸੀਂ ਲੋਕਾਂ ਨੂੰ ਦੱਸ ਰਹੇ ਹਾਂ, ਅਸੀਂ ਕੋਈ ਹਿੰਦੂਆਂ ਦੇ ਇਕੱਲੇ ਗੁਰੂ ਨਹੀਂ ਆ।
ਸੰਭਾਲੇ ਨੀ ਕਿਸੇ ਚੀਜ਼ ਕੀਤੀ।
ਤੇ ਫਿਰ ਉਸ ਵਕਤ ਕਹਿੰਦੇ ਵੀ ਮੁਸਲਮਾਨਾਂ ਨੇ ਇਹ ਕਹਿ ਦਿੱਤਾ ਸੀ ਵੀ ਤੁਸੀਂ ਸਾਡੇ ਨਾਲ ਆ ਕੇ ਫਿਰ ਨਮਾਜ਼ ਅਦਾ ਕਰੋ, ਜੇ ਤੁਸੀਂ ਸਾਰਿਆਂ ਦੇ ਸਾਂਝੇ ਹੋ ਤੇ ਤੁਹਾਡਾ ਫਰਜ਼ ਬਣਦਾ ਫਿਰ ਤੁਸੀਂ ਸਾਡੇ ਨਾਲ ਆ ਕੇ ਨਮਾਜ਼ ਤਾਂ ਅਦਾ ਕਰੋ ਨਾ। ਪੰਜ ਨਮਾਜ਼ਾਂ ਵਕਤ ਪੰਜ ਪੰਜਾ ਪੰਜੇ ਨਾਉ, ਮੁਸਲਮ ਭਰਾ ਜਿਹੜੇ ਨੇ ਸਾਡੇ ਉਹ ਪੰਜ ਟਾਈਮ ਜਿਹੜੀ ਹੈ ਉਹ ਨਮਾਜ਼ ਅਦਾ ਕਰਦੇ ਹੁੰਦੇ ਆ ਜਦੋਂ ਉਹਨਾਂ ਦਾ ਸਮਾਂ ਆਉਂਦਾ ਹੈ। ਤੇ ਨਵਾਬ ਨੇ ਹੁਕਮ ਕਰ ਦਿੱਤਾ, ਜੇ ਨਾਨਕ ਕਹਿੰਦਾ ਮੈਂ ਸਾਰੇ ਧਰਮਾਂ ਦਾ ਸਾਂਝਾ, ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਮਸਜਿਦ ਦੇ ਵਿੱਚ ਆ ਕੇ ਵੀ ਇਹਨਾਂ ਨੂੰ ਫਿਰ ਨਮਾਜ਼ ਅਦਾ ਕਰਨੀ ਚਾਹੀਦੀ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਾਂ ਚਲੋ ਕੋਈ ਗੱਲ ਨਹੀਂ, ਮੈਂ ਚੱਲਦਾ। ਇਹ ਤੁਸੀਂ ਇਮਾਰਤ ਜਿਹੜੀ ਦੇਖ ਰਹੇ ਹੋ ਨਾ, ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਜਗ੍ਹਾ ਤੇ ਆਏ, ਇੱਥੇ ਆਏ ਤੇ ਇੱਥੇ ਆ ਕਰਕੇ ਜਦੋਂ ਸਾਰਿਆਂ ਨੇ ਮੁਸਲਮ ਭਰਾਵਾਂ ਨੇ ਨਮਾਜ਼ ਅਦਾ ਕੀਤੀ, ਨਾਲ ਕਾਜੀ ਹੈ, ਕੋਲ ਜਿਹੜਾ ਉਹ ਨਵਾਬ ਖੜਾ ਹੋਇਆ, ਸਾਰਿਆਂ ਨੇ ਝੁਕ ਕੇ ਨਮਾਜ਼ ਅਦਾ ਕੀਤੀ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਘਟ ਘਟ ਕੇ ਅੰਤਰ ਕੀ ਜਾਣਤ, ਬਿਨ ਬੋਲਿਆਂ ਸਭ ਕੁਝ ਜਾਣਦਾ, ਗੁਰੂ ਸਮਰੱਥ ਸੀ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਝੁਕੇ ਨਹੀਂ, ਉਹਨਾਂ ਝੁਕਿਆਂ ਨੂੰ ਦੇਖ ਲਿਆ। ਜਦੋਂ ਉਹਨਾਂ ਨੇ ਨਮਾਜ਼ ਸਾਰੀ ਅਦਾ ਕਰ ਲਈ ਤੇ ਨਵਾਬ ਨੇ ਪੁੱਛਣਾ ਕੀਤਾ, ਕਹਿੰਦੇ ਵੀ ਤੁਸੀਂ ਨਮਾਜ਼ ਅਦਾ ਕੀਤੀ ਨਹੀਂ, ਤੁਸੀਂ ਤਾਂ ਕਹਿੰਦੇ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਤੁਸੀਂ ਤਾਂ ਕਹਿੰਦੇ ਹੋ ਵੀ ਅਸੀਂ ਕਿਸੇ ਇੱਕ ਧਰਮ ਦੇ ਗੁਰੂ ਨਹੀਂ ਆ, ਤੇ ਤੁਸੀਂ ਕਹਿੰਦੇ ਹੋ ਸਾਰਿਆਂ ਦਾ ਸਤਿਕਾਰ ਕਰਦਾ, ਤੇ ਫਿਰ ਤੁਸੀਂ ਸਾਡੇ ਨਾਲ ਨਮਾਜ਼ ਕਿਉਂ ਨਹੀਂ ਅਦਾ ਕੀਤੀ?
ਇੱਧਰ ਵੇਖ ਪੁਰਾਣੇ ਬਾਲੇ। ਸੰਭਾਲੇ ਨੀ ਇਹਨੂੰ ਕਿਸੇ ਕੀਤੀ।
ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਮਾਜ਼ ਤੁਸੀਂ ਵੀ ਅਦਾ ਨਹੀਂ ਕੀਤੀ। ਕਹਿਣ ਲੱਗੇ ਅਸੀਂ ਕਿਉਂ ਨਹੀਂ ਕੀਤੀ? ਅਸੀਂ ਤੁਹਾਡੇ ਸਾਹਮਣੇ ਨਮਾਜ਼ ਅਦਾ ਕੀਤੀ ਹੈ, ਸਾਰਿਆਂ ਨੇ ਕੀਤੀ ਹੈ, ਜਿੰਨੇ ਵੀ ਮੁਸਲਮ ਵੀਰ ਬੈਠੇ ਹੋਏ ਨੇ, ਖੜੇ ਹੋਏ ਨੇ, ਇਹਨਾਂ ਸਾਰਿਆਂ ਨੇ ਨਮਾਜ਼ ਅਦਾ ਕੀਤੀ ਹੈ, ਤੁਸੀਂ ਕਿਵੇਂ ਕਹਿ ਸਕਦੇ ਹੋ? ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਕਹਿੰਦੇ ਕਾਬਲ ਕੰਧਾਰ ਦੇ ਵਿੱਚ ਘੋੜਿਆਂ ਦੇ ਵਿੱਚ ਨਵਾਬ ਜੀ ਤੁਹਾਡੀ ਨਿਗਾਹ ਸੀ, ਤੁਹਾਡਾ ਮਨ ਉੱਥੇ ਫਿਰਦਾ ਸੀ।
ਤੁਸੀਂ ਨਮਾਜ਼ ਅਦਾ ਹੀ ਨਹੀਂ ਕੀਤੀ। ਨਮਾਜ਼ ਅਦਾ ਤਾਂ ਮਨ ਨਾਲ ਹੁੰਦੀ ਹੈ, ਹਾਜ਼ਰ ਹੋ ਕੇ ਹੁੰਦੀ ਹੈ। ਤੁਹਾਡਾ ਮਨ ਹੀ ਹਾਜ਼ਰ ਨਹੀਂ, ਮਨ ਹੀ ਤੁਹਾਡਾ ਗੈਰ ਹਾਜ਼ਰ ਹੈ। ਤੁਸੀਂ ਤਾਂ ਕਾਬਲ ਕੰਧਾਰ ਦੇ ਵਿੱਚ ਘੋੜੇ ਪਏ ਖਰੀਦਦੇ ਹੋ, ਵੰਨ ਸਵੰਨੀਆਂ ਨਸਲਾਂ ਦੇ ਵਿੱਚ ਤੁਹਾਡਾ ਧਿਆਨ ਹੈ, ਤੁਸੀਂ ਨਮਾਜ਼ ਕਿਵੇਂ ਅਦਾ ਕਰ ਲਈ? ਕਹਿੰਦੇ ਹਾਂ ਠੀਕ ਹੈ, ਮੰਨਦੇ ਆ, ਜੇ ਮੇਰਾ ਮਨ ਉੱਥੇ ਹੈ, ਮੇਰਾ ਧਿਆਨ ਕਾਬਲ ਕੰਧਾਰ ਦੇ ਘੋੜਿਆਂ ਦੇ ਵਿੱਚ ਹੈ, ਤੇ ਫਿਰ ਸਤਿਕਾਰਯੋਗ ਕਾਜੀ ਜੀ ਵੀ ਹੈਗੇ ਨੇ, ਤੇ ਇਹਨਾਂ ਨੇ ਤਾਂ ਨਮਾਜ਼ ਅਦਾ ਕੀਤੀ ਹੈ ਨਾ, ਤੁਸੀਂ ਇਹਨਾਂ ਨੂੰ ਨਮਾਜ਼ ਅਦਾ ਕਰਨੀ ਸੀ ਕਿਉਂਕਿ ਆਗੂ ਬਣ ਕੇ ਕਰਵਾ ਰਹੇ ਨੇ। ਤੇ ਉੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਕਹਿੰਦੇ ਕਹਿੰਦੇ ਮਨ ਇਹਨਾਂ ਦਾ ਵੀ ਹਾਜ਼ਰ ਨਹੀਂ ਸੀ ਨਵਾਬ ਜੀ, ਇਹ ਵੀ ਹਾਜ਼ਰ ਨਹੀਂ ਸੀ, ਇਹਨਾਂ ਦਾ ਵੀ ਤਨ ਸੀ ਹਾਜ਼ਰ, ਇਹਨਾਂ ਦਾ ਮਨ ਹਾਜ਼ਰ ਨਹੀਂ ਸੀ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਕਹਿੰਦੇ ਕਮਾਲ ਹੋ ਗਈ, ਇਹਨਾਂ ਦਾ ਵੀ ਤਨ ਹਾਜ਼ਰ, ਮੇਰਾ ਵੀ ਤਨ ਹਾਜ਼ਰ, ਮਨ ਮੇਰਾ ਹਾਜ਼ਰ ਨਹੀਂ, ਮਨ ਇਹਨਾਂ ਦਾ ਵੀ ਤੁਸੀਂ ਕਹਿੰਦੇ ਹਾਜ਼ਰ ਨਹੀਂ। ਜੇ ਇਹਨਾਂ ਦਾ ਤਨ ਇੱਥੇ ਹਾਜ਼ਰ ਸੀ ਤੇ ਮਨ ਇਹਨਾਂ ਦਾ ਕਿੱਥੇ ਸੀ? ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਕਹਿਣ ਲੱਗੇ, ਨਵਾਬ ਜੀ, ਤੁਹਾਡੇ ਕਾਜ਼ੀ ਦੇ ਘਰ ਵੀ ਇੱਕ ਵਛੇਰੀ ਹੈ, ਇੱਕ ਘੋੜੀ ਹੈ, ਉਹਨੇ ਇੱਕ ਬੱਚੇ ਨੂੰ ਜਨਮ ਦਿੱਤਾ, ਉਹ ਸੂਈ ਹੈ, ਤੇ ਇਹਨਾਂ ਨੂੰ ਇਹ ਸੀ ਵੀ ਵਛੇਰਾ ਘਰ ਦੇ ਕਿਤੇ ਖੂਹ ਦੇ ਵਿੱਚ ਹੀ ਨਾ ਜਾ ਕੇ ਡਿੱਗ ਪਵੇ, ਕਿਉਂਕਿ ਤਾਜੀ ਤਾਜੀ ਹਜੇ ਘੋੜੀ ਸੂਈ ਹੈ ਤੇ ਇਹਨਾਂ ਦਾ ਧਿਆਨ ਘਰ ਦੇ ਵਿੱਚ ਉਹ ਵੀ ਵਛੇਰੇ ਦੇ ਵਿੱਚ ਹੀ ਫਿਰਦਾ। ਤੁਹਾਡਾ ਵੀ ਮਨ ਘੋੜਿਆਂ ਦੇ ਵਿੱਚ ਫਿਰਦਾ ਤੇ ਇਹਦਾ ਮਨ ਵੀ ਘੋੜਿਆਂ ਤੇ ਵਛੇਰਿਆਂ ਦੇ ਵਿੱਚ ਫਿਰਦਾ। ਬੱਚੇ ਦੇ ਵਿੱਚ ਧਿਆਨ ਹੈ ਕਿਤੇ ਖੂਹ ਦੇ ਵਿੱਚ, ਘਰ ਲੱਗਾ ਹੋਇਆ ਖੂਹ ਹੈ, ਡੂੰਘਾ ਖੂਹ ਹੈ, ਵਿੱਚ ਪਾਣੀ ਹੈ, ਕਿਤੇ ਉਹਦੇ ਵਿੱਚ ਨਾ ਚਲ ਜਾਵੇ, ਮਨ ਕਰਕੇ ਤਾਂ ਇਹ ਵੀ ਹਾਜ਼ਰ ਨਹੀਂ। ਤੇ ਉੱਥੇ ਸਾਰਿਆਂ ਨੇ ਜਦੋਂ ਇਹ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਸੁਣੇ ਤੇ ਸਾਰੇ ਮੁਸਲਮਾਨ ਵੀਰਾਂ ਨੇ ਫਿਰ ਹੱਥ ਜੋੜ ਕੇ ਗੁਰੂ ਨਾਨਕ ਸਾਹਿਬ ਜੀ ਨੂੰ ਨਮਸਕਾਰ ਕੀਤੀ ਤੇ ਨਮਸਕਾਰ ਕਰਕੇ ਸਤ ਕਰਤਾਰ ਕਿਹਾ। ਤੇ ਉੱਥੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਸੱਚ ਦਾ ਹੋਕਾ ਦਿੱਤਾ। ਇੱਕ ਪਰਮਾਤਮਾ ਦੇ ਨਾਲ ਜੁੜਨ ਵਾਸਤੇ, ਮਨ ਨੂੰ ਹਾਜ਼ਰ ਕਰਕੇ, ਇਕਾਗਰ ਕਰਕੇ ਜੁੜਨ ਵਾਸਤੇ ਗੁਰੂ ਨਾਨਕ ਸਾਹਿਬ ਜੀ ਨੇ ਸਾਰਿਆਂ ਨੂੰ ਉੱਥੇ ਉਪਦੇਸ਼ ਦਿੱਤਾ। ਇਹ ਇਮਾਰਤ ਤੁਸੀਂ ਦੇਖ ਰਹੇ ਹੋ, ਵੇਖੋ ਇਹ ਉਹ ਇਮਾਰਤ ਹੈ ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਆ ਸਿਧਾਂਤ ਦਿੱਤਾ। ਇਮਾਰਤ ਦੇਖੋ ਤੁਸੀਂ, ਬਾਲੇ ਉਸ ਵਕਤ ਦੇ ਪਏ ਹੋਏ ਨੇ, ਛੱਤ ਉਦੋਂ ਦੀ ਪਈ ਹੋਈ ਹੈ, ਸਟੀਲ ਉਹੀ ਨੇ। ਤੁਸੀਂ ਕੰਧਾਂ ਦੇਖੋ ਕਿੱਡੇ ਕਿੱਡੀਆਂ ਵੱਡੀਆਂ, ਨਾਲ ਸਕਰੀਨ ਤੇ ਦੇਖ ਰਹੇ ਹੋ ਕਿੰਨੀਆਂ ਕਿੰਨੀਆਂ ਚੌੜੀਆਂ। ਜਿੰਨੀ ਅਸੀਂ ਥੱਲੇ ਨੀਂਹ ਕਿਤੇ ਵੱਡੀ ਕੋਠੀ ਦੀ ਰੱਖਣੀ ਹੁੰਦੀ, ਕੋਈ ਵੱਡੀ ਇਮਾਰਤ ਬਣਾਉਣ ਬਣਾਉਣੀ ਹੁੰਦੀ ਹੈ, ਤੇ ਉਸ ਤੋਂ ਵੀ ਵੱਡੀ ਜਿਹੜੀ ਵੱਡੇ ਆਕਾਰ ਦੀ ਇਹ ਕੰਧ ਖੜੀ ਕੀਤੀ, ਚਾਰ ਚੁਫੇਰਾ ਖੜਾ ਕੀਤਾ ਹੋਇਆ। ਤੇ ਤੁਸੀਂ ਵੇਖੋ ਕਿੰਨਾ ਕਰੀਬ ਸਾਢੇ ਪੰਜ ਸੌ ਸਾਲ ਦੇ ਨੇੜੇ ਤੇੜੇ ਸਮਾਂ ਹੋ ਚੁੱਕਾ ਹੈ ਇਸ ਇਮਾਰਤ ਨੂੰ। ਇਹ ਮਸਜਿਦ ਹੈ ਤੇ ਇੱਕ ਕਿਲ੍ਹਾ ਹੈ। ਇਹ ਹਜੇ ਕਿਸੇ ਦੇ ਇਹ ਧਿਆਨ ਦੇ ਵਿੱਚ ਨਹੀਂ, ਕਾਰ ਸੇਵਾ ਵਾਲਿਆਂ ਦੇ, ਕੋਈ ਬਾਬਿਆਂ ਦੇ, ਉਹੋ ਜਿਹਿਆਂ ਦੇ ਆਇਆ, ਕਿਉਂਕਿ ਜਾਂ ਤਾਂ ਇਹ ਕਿਸੇ ਤਰੀਕੇ ਨਾਲ ਖਤਮ ਹੋ ਜਾਣੀ ਸੀ ਤੇ ਜਾਂ ਕਿਸੇ ਤਰੀਕੇ ਦੇ ਨਾਲ ਕੋਈ ਚੜ੍ਹਦੀ ਕਲਾ ਵਾਲੇ ਸੇਵਾਦਾਰ ਆ ਜਾਂਦੇ ਤੇ ਜਾਏ ਵਧੀਆ ਤਰੀਕੇ ਨਾਲ ਸਾਂਭੀ ਜਾਣੀ ਸੀ। ਅੱਜ ਇਹਦੀਆਂ ਛੱਤਾਂ ਮੀਂਹ ਪੈ ਪੈ ਕੇ ਤੁਸੀਂ ਹਾਲਾਤ ਦੇਖੋ ਹੁਣ ਕੀ ਬਣ ਗਏ। ਇਹ ਉਹੀ ਇਮਾਰਤ ਹੈ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨਮਾਜ਼ ਅਦਾ ਕਰਨ ਵਾਸਤੇ ਆਏ। ਮੁਸਲਮਾਨ ਵੀਰ, ਮੁਸਲਮਾਨ ਭਰਾ ਉਹਨਾਂ ਨੂੰ ਲੈ ਕੇ ਆਏ।
ਵੀ ਇੱਥੇ ਸਾਡੇ ਨਾਲ ਨਮਾਜ਼ ਅਦਾ ਕਰੋ। ਇਹ ਸੁਲਤਾਨਪੁਰ ਲੋਧੀ ਦਾ ਇਤਿਹਾਸ ਹੈ। ਇਹ ਦੋ ਪਰਸੈਂਟ ਲੋਕ ਹੋਣਗੇ ਜਿਨ੍ਹਾਂ ਨੂੰ ਪਤਾ ਹੋਏਗਾ, ਅਠਾਨਵੇਂ ਪਰਸੈਂਟ ਲੋਕਾਂ ਨੂੰ ਪਤਾ ਹੀ ਨਹੀਂ ਵੀ ਇਹ ਇਮਾਰਤ ਹੈ ਕਿੱਥੇ। ਹੁਣ ਤੁਹਾਨੂੰ ਦੱਸ ਦਈਏ, ਇਸ ਜਗ੍ਹਾ ਦੀ ਯਾਦ ਦੇ ਅੰਦਰ ਗੁਰਦੁਆਰਾ ਜਿਹੜਾ ਉਹ ਬਾਹਰਲੇ ਪਾਸੇ ਇਮਾਰਤ ਬਣੀ ਹੋਈ ਹੈ ਤੇ ਗੁਰਦੁਆਰਾ ਸਾਹਿਬ ਦਾ ਨਾਮ ਅੰਤਰਯਾਮਤਾ ਹੈ। ਤੇ ਅੰਤਰਯਾਮਤਾ ਇਸ ਕਰਕੇ ਪਾਸੇ ਬਣਾ ਦਿੱਤਾ, ਮਹਾਂਪੁਰਸ਼ਾਂ ਨੇ ਬਣਾ ਦਿੱਤਾ, ਸੰਗਤਾਂ ਨੇ ਬਣਾ ਦਿੱਤਾ ਵੀ ਸੰਗਤ ਇੱਥੇ ਆਵੇ ਤੇ ਖੁੱਲੀ ਜਗ੍ਹਾ ਕਰਕੇ ਗੱਡੀਆਂ ਖੁੱਲੀਆਂ ਲੱਗਦੀਆਂ। ਇਹ ਤੁਹਾਨੂੰ ਦੱਸ ਦਈਏ, ਇੱਕ ਨਵਾਬ ਦਾ ਕਿਲ੍ਹਾ ਸੀ ਤੇ ਉਸ ਕਿਲ੍ਹੇ ਦੇ ਵਿੱਚ ਹੀ ਉਹਨੇ ਇਹ ਇਮਾਰਤ ਬਣਵਾਈ ਸੀ, ਬੜੀ ਸੋਹਣੀ ਬਣਵਾਈ ਸੀ, ਬੜੇ ਸ਼ੌਂਕ ਦੇ ਨਾਲ ਬਣਵਾਈ ਸੀ। ਇਹ ਉਹ ਮਸਜਿਦ ਹੈ ਤੇ ਉਹ ਮਸਜਿਦ ਦੇ ਵਿੱਚ ਆਪ ਵੀ ਨਮਾਜ਼ ਅਦਾ ਕਰਿਆ ਕਰਦੇ ਸੀ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਇੱਥੇ ਹੀ ਕਿਲ੍ਹੇ ਦੇ ਵਿੱਚ ਬਣਾਇਆ ਗਿਆ ਸੀ। ਕਿਲ੍ਹਾ ਬਹੁਤ ਵੱਡਾ ਹੈ, ਅੱਜ ਵੀ ਇਹ ਇਸ ਕਿਲ੍ਹੇ ਦੇ ਵਿੱਚ ਇਹ ਮਸਜਿਦ ਵੀ ਹੈ। ਅੱਜ ਸੁਲਤਾਨਪੁਰ ਲੋਧੀ ਇਸ ਕਿਲ੍ਹੇ ਦੇ ਵਿੱਚ ਥਾਣਾ ਵੀ ਮੌਜੂਦ ਹੈਗਾ। ਜਦੋਂ ਅਸੀਂ ਦਰਸ਼ਨ ਕੀਤੇ, ਇਤਿਹਾਸ ਨੂੰ ਜਾਣਨ ਦਾ ਯਤਨ ਕੀਤਾ, ਭਾਈ ਕਾਹਨ ਸਿੰਘ ਨਾਭਾ ਜੀ ਹੁਣਾਂ ਨੇ ਲਿਖਿਆ, ਜਦੋਂ ਉਹਨਾਂ ਦੀ ਅਸੀਂ ਲਿਖਤ ਪੜ੍ਹੀ ਤੇ ਫਿਰ ਯਕੀਨ ਹੋ ਗਿਆ ਵੀ ਇਮਾਰਤ ਇੱਥੇ ਹੈਗੀ ਆ। ਤੁਹਾਨੂੰ ਦੱਸ ਦਈਏ, ਇਹ ਇਮਾਰਤ ਵੀ ਤੁਸੀਂ ਦੇਖ ਰਹੇ ਹੋ ਤੇ ਦੂਸਰੇ ਪਾਸੇ ਇੱਕ ਹੋਰ ਇਮਾਰਤ ਹੈ। ਮੁਸਲਮਾਨ ਵੀਰਾਂ ਨੇ ਵੀ ਜਿਹੜੀ ਇਮਾਰਤ ਮਸਜਿਦ ਹੈ, ਇੱਕ ਇਹਦੇ ਨਾਲ ਹੀ ਸਾਹਮਣੇ ਲਹਿੰਦੇ ਵਾਲੇ ਪਾਸੇ ਬਣਾਈ ਹੈ, ਜਿਹਦਾ ਮੁੱਖ ਦਰਵਾਜ਼ਾ ਚੜ੍ਹਦੇ ਵਾਲੇ ਪਾਸੇ ਨੂੰ ਕੀਤਾ ਹੋਇਆ, ਉਹਦੇ ਸਾਹਮਣੇ ਕੁਝ ਕੁ ਦੂਰੀ ਤੇ, ਮੇਰੇ ਹਿਸਾਬ ਨਾਲ ਸੌ ਕੁ ਫੁੱਟ, ਡੇਢ ਸੌ ਫੁੱਟ ਦੀ ਦੂਰੀ ਹੋਏਗੀ ਵੱਧ ਤੋਂ ਵੱਧ, ਨਾਲ ਹੀ ਉਹਨਾਂ ਨੇ ਨਵੀਂ ਇਮਾਰਤ ਬਣਾ ਦਿੱਤੀ। ਇਸ ਇਮਾਰਤ ਨੂੰ ਉਹਨਾਂ ਨੇ ਛੇੜਿਆ ਨਹੀਂ, ਉਹਨਾਂ ਅੱਗੇ ਵੀ ਸਾਡਾ ਸਤਿਕਾਰ ਹੈ, ਕਿਉਂਕਿ ਸਾਰੇ ਧਰਮਾਂ ਦਾ ਸਤਿਕਾਰ ਮੁਸਲਮਾਨ ਵੀਰ ਵੀ ਕਰਦੇ ਆ ਤੇ ਸਿੱਖ ਤਾਂ ਤੁਹਾਨੂੰ ਪਤਾ ਹੈ ਵੀ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੀ ਨੇ, ਮਜ਼ਹਬ ਦੇ ਲੋਕਾਂ ਦਾ ਸਤਿਕਾਰ ਕਰਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਇਹ ਸੋਚ ਸੀ, ਉਪਦੇਸ਼ ਚੌ ਵਰਨਾ ਕੋ ਸਾਂਝਾ ਵਾਲੀ, ਵੀ ਸਾਰਿਆਂ ਨੂੰ ਸੱਚ ਦੇ ਨਾਲ ਜੋੜਿਆ ਜਾਵੇ। ਤੇ ਉਹੀ ਸੋਚ, ਉਹੀ ਜੋਤ ਚੌਥੇ ਸਰੂਪ ਵਿੱਚ ਚੌਥੀ ਜਗ੍ਹਾ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਿੱਚ ਜਦੋਂ ਆਉਂਦੀ ਹੈ ਤੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਵੀ ਉਸੇ ਲੜੀ ਨੂੰ ਅਗਾਂਹ ਤੋਰਦੇ ਆ। ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਗੱਲ ਕਰਦਾ, ਸ੍ਰੀ ਦਰਬਾਰ ਸਾਹਿਬ ਦੇ ਵੀ ਗੁਰੂ ਰਾਮਦਾਸ ਜੀ ਨੇ ਚਾਰ ਦਰਵਾਜ਼ੇ ਇਸੇ ਕਰਕੇ ਰੱਖੇ ਸੀ। ਇੱਥੇ ਕੋਈ ਤੇਰ ਨਹੀਂ, ਕੋਈ ਮੇਰ ਨਹੀਂ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਕੋਈ ਮਾੜਾ ਨਹੀਂ, ਕੋਈ ਚੰਗਾ ਨਹੀਂ, ਸਾਰਿਆਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਕੋ ਹੀ ਜਿਹੜਾ ਇਤਿਹਾਸ ਦਿੱਤਾ, ਇੱਕੋ ਹੀ ਸੋਚ ਦਿੱਤੀ, ਇੱਕੋ ਹੀ ਵਿਚਾਰ ਦਿੱਤੇ, ਇੱਕੋ ਹੀ ਉਹਨਾਂ ਨੇ ਉਪਦੇਸ਼ ਦਿੱਤਾ, ਸੱਚ ਦੇ ਨਾਲ ਜੁੜਨ ਵਾਸਤੇ ਉਹਨਾਂ ਨੇ ਇੱਕੋ ਹੀ ਹੋਕਾ ਦਿੱਤਾ। ਤੇ ਅੱਜ ਜਿਹੜੀਆਂ ਇਮਾਰਤਾਂ ਸਾਡੇ ਕੋਲ ਸੰਗਤ ਜੀ ਬਚੀਆਂ ਨੇ, ਅੱਜ ਇਹਨਾਂ ਇਮਾਰਤਾਂ ਨੂੰ ਸਾਨੂੰ ਬਚਾ ਲੈਣਾ ਚਾਹੀਦਾ। ਇਹ ਬਚ ਗਈ ਹੈ ਤੇ ਮੁਬਾਰਕ ਹੈ, ਪਰ ਜਦੋਂ ਇਸ ਇਮਾਰਤ ਦੇ ਵੱਲ ਤੁਸੀਂ ਜਾਓਗੇ, ਦਰਸ਼ਨ ਕਰਨ ਵਾਸਤੇ ਜਾਓਗੇ ਤੇ ਚੱਕ ਕੇ ਧੂੜ ਇਸ ਮਸਜਿਦ ਦੀ, ਕਿਉਂਕਿ ਇੱਥੇ ਗੁਰੂ ਨਾਨਕ ਸਾਹਿਬ ਦੇ ਚਰਨ ਪਏ ਹੋਏ, ਮੱਥੇ ਦੇ ਨਾਲ ਲਾਇਆ ਜੀ, ਤੁਹਾਨੂੰ ਸਕੂਨ ਮਿਲੇਗਾ। ਸਾਡੇ ਸਤਿਕਾਰਯੋਗ ਅੰਕਲ ਸਰਦਾਰ ਕਿਸ਼ੋਰ ਸਿੰਘ ਜੀ ਕੈਨੇਡਾ ਤੋਂ ਆਏ ਤੇ ਮਿਲਣ ਵਾਸਤੇ ਉਹਨਾਂ ਨੇ ਹੁਕਮ ਕੀਤਾ, ਕਹਿੰਦੇ ਵੀ ਤੁਹਾਨੂੰ ਮਿਲਣਾ ਹੈ। ਅਸੀਂ ਵੀ ਉਹਨਾਂ ਦੇ ਕੋਲ ਜਾਂਦੇ ਹਾਂ, ਛੇ ਮਹੀਨੇ ਉਹਨਾਂ ਦੇ ਕੋਲ ਠਹਿਰਦੇ ਹਾਂ, ਰਹਿੰਦੇ ਹਾਂ, ਬਹੁਤ ਸਨੇਹ ਹੈ, ਪਿਆਰ ਹੈ। ਤੇ ਉਹਨਾਂ ਨੂੰ ਅੱਜ ਅਸੀਂ ਇਤਿਹਾਸਕ ਗੁਰੂ ਘਰਾਂ ਦੇ ਦਰਸ਼ਨ ਕਰਵਾਉਂਦੇ ਕਰਵਾਉਂਦੇ ਅੱਜ ਅਸੀਂ ਇਸ ਮਸਜਿਦ ਦੇ ਵਿੱਚ ਅੰਤਰਯਾਮਤਾ ਅਸਥਾਨ ਤੇ ਅਸੀਂ ਪਹੁੰਚੇ ਹਾਂ, ਅਸਲ ਅੰਤਰਯਾਮਤਾ ਸਥਾਨ ਤੇ। ਤੇ ਮਨ ਸਾਡਾ ਵੀ ਗਦਗਦ ਹੋ ਗਿਆ, ਉਹ ਵੀ ਬਹੁਤ ਖੁਸ਼ ਹੋਏ। ਜਾਂਦਿਆਂ ਜਾਂਦਿਆਂ ਤਸਵੀਰਾਂ ਵੀ ਉਹਨਾਂ ਨੇ ਕਰਵਾਈਆਂ, ਯਾਦਗਾਰ ਦੀਆਂ ਤਸਵੀਰਾਂ ਸਾਂਝੀਆਂ ਕਰਵਾਈਆਂ ਤੇ ਸੰਗਤ ਜੀ ਫਿਰ ਮਨ ਸਾਡਾ ਵੀ ਬਹੁਤ ਖੁਸ਼ ਹੋਇਆ। ਪਹਿਲੀ ਵਾਰ ਅਜਿਹਾ ਇਤਿਹਾਸਕ ਸਥਾਨ ਅੱਖੋਂ ਪਰੋਖਾ ਹੀ ਸਾਡੇ ਤੋਂ ਰਹਿ ਗਿਆ। ਬਹੁਤ ਸਾਰੀਆਂ ਅਜਿਹੀਆਂ ਇਮਾਰਤਾਂ ਸੀ ਜਿਹੜੀਆਂ ਢਹਿ ਢੇਰੀ ਕਰ ਦਿੱਤੀਆਂ ਗਈਆਂ, ਜਿਨ੍ਹਾਂ ਦਾ ਖਾਤਮਾ ਕਰ ਦਿੱਤਾ ਗਿਆ। ਜੇ ਕੁਝ ਅਜਿਹੀਆਂ ਇਮਾਰਤਾਂ ਸਾਡੇ ਕੋਲ ਬਚੀਆਂ ਨੇ, ਅਸੀਂ ਬਚਾ ਕੇ ਰੱਖ ਲਈਏ। ਮੈਨੂੰ ਲੱਗਦਾ ਹੁਣ ਇਸ ਇਮਾਰਤ ਦੀ ਸੇਵਾ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਦੇਖੋ ਬਾਹਰਲੇ ਪਾਸੇ ਐਂਗਲ ਵੀ ਲੱਗੇ ਹੋਏ ਨੇ ਤੇ ਉੱਪਰ ਮਾਡਲਿੰਗ ਦੀ ਜਿਹੜੀ ਗੱਲਬਾਤ ਆਪਾਂ ਕੀਤੀ ਸੀ, ਚੂਨਾ ਜਿਹੜੀ ਇੱਟ ਲੱਗੀ ਹੁੰਦੀ, ਛੋਟੀ ਜਿਹੜੀ ਇੱਟ, ਨਾਨਕਸ਼ਾਹੀ ਇੱਟ ਜਿਹਨੂੰ ਕਹਿ ਦਿੱਤੀ ਜਾਂਦੀ ਹੈ, ਨਾਨਕਸ਼ਾਹੀ ਇੱਟ ਲੱਗੀ ਹੈ, ਚੂਨੇ ਦੇ ਨਾਲ ਲੱਗੀ ਹੋਈ ਹੈ। ਤੇ ਚੂਨਾ ਤੁਹਾਨੂੰ ਪਤਾ ਵੀ ਸੀਮਿੰਟ ਤੋਂ ਵੀ ਮਜ਼ਬੂਤ ਹੁੰਦਾ ਹੈ। ਪੰਜ ਸਾਢੇ ਪੰਜ ਸੌ ਸਾਲ ਹੋ ਗਿਆ, ਸਾਢੇ ਪੰਜ ਸੌ ਸਾਲ ਦੇ ਕਰੀਬ ਹੋ ਗਿਆ ਇਸ ਇਮਾਰਤ ਨੂੰ। ਵੱਡੀਆਂ ਵੱਡੀਆਂ ਕੰਧਾਂ ਨੇ ਅੱਜ ਵੀ ਜਿਉਂਦੀਆਂ ਤਿਉਂ ਖੜੀਆਂ ਨੇ। ਹੁਣ ਥੋੜਾ ਜਿਹਾ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਮੈਂ ਕੋਸ਼ਿਸ਼ ਕਰਦਾ ਰਵਾਂਗਾ ਜਦੋਂ ਕਿਤੇ ਅਜਿਹੀ ਯਾਦਗਾਰ ਸਾਡੇ ਸਾਹਮਣੇ ਆਵੇ ਤੇ ਮੈਂ ਉਸ ਯਾਦਗਾਰ ਨੂੰ ਤੁਹਾਡੇ ਤੱਕ ਪਹੁੰਚਾਉਣ ਦਾ ਜ਼ਰੂਰ ਯਤਨ ਕਰਦਾ ਰਵਾਂਗਾ, ਕਿਉਂਕਿ ਇਹ ਇਮਾਰਤ ਕੋਈ ਆਮ ਨਹੀਂ ਹੈ, ਇਹ ਬੜੀ ਮਹਾਨ ਹੈ। ਗੁਰਦੁਆਰਾ ਬੇਰ ਸਾਹਿਬ ਦੀ ਇਮਾਰਤ ਵੇਖ ਲਓ ਤੁਸੀਂ, ਉਹ ਵੀ ਇੱਕ ਇਤਿਹਾਸ ਵੱਖਰਾ ਹੈ, ਉਹਦੇ ਉੱਪਰ ਆਪਾਂ ਵੱਖਰੀ ਗੱਲਬਾਤ ਕਰਾਂਗੇ, ਕਿਵੇਂ ਭੱਠਾ ਲੱਗਾ ਕਪੂਰਥਲੇ ਏਰੀਏ ਦੇ ਵਿੱਚ ਤੇ ਕਿਵੇਂ ਇੱਟਾਂ ਆਵੇ ਦੀਆਂ ਪੱਕੀਆਂ ਸਪੈਸ਼ਲੀ ਬਣ ਕੇ ਇੱਥੇ ਆਉਂਦੀਆਂ ਰਹੀਆਂ, ਕਿੱਥੋਂ ਨਕਸ਼ਾ ਬਣਿਆ ਸ਼੍ਰੀ ਬੇਰ ਸਾਹਿਬ ਦਾ, ਸੁਲਤਾਨਪੁਰ ਲੋਧੀ ਦਾ, ਤੇ ਉਸੇ ਆਕਾਰ ਤੇ ਬਣਾਇਆ ਗਿਆ। ਇਸ ਵਿਸ਼ੇ ਦੇ ਉੱਪਰ ਆਪਾਂ ਕੁਝ ਵੱਖਰੀ ਗੱਲਬਾਤ ਕਰਨ ਦਾ ਯਤਨ ਕਰਾਂਗੇ। ਤੇ ਨਾਲ ਇਤਿਹਾਸਕ ਸਥਾਨ ਅਗਲੇ ਪਾਸੇ ਡੇਢ ਕਿਲੋਮੀਟਰ ਦੀ ਦੂਰੀ ਤੇ ਸੰਤ ਘਾਟ ਅਸਥਾਨ ਵੀ ਹੈਗਾ, ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੂਲ ਮੰਤਰ ਉਚਾਰਿਆ, ਇੱਕ ਓੰਕਾਰ ਦਾ ਹੋਕਾ ਦਿੱਤਾ ਵੀ ਪਰਮਾਤਮਾ ਇੱਕ ਹੈ। ਉਸ ਵਕਤ ਗੁਰੂ ਨਾਨਕ ਸਾਹਿਬ ਜੀ ਨੇ ਮੂਲ ਮੰਤਰ ਉਚਾਰਿਆ ਤੇ ਇੱਕ ਦਾ ਹੋਕਾ ਦੇ ਕੇ ਸਾਨੂੰ ਇੱਕ ਨਾਲ ਜੁੜਨ ਦਾ ਉਪਦੇਸ਼ ਵੀ ਦਿੱਤਾ। ਤੇ ਇਹ ਸੰਤ ਘਾਟ ਅਸਥਾਨ, ਇੱਥੋਂ ਦੇ ਵੀ ਆਪਾਂ ਦਰਸ਼ਨ ਦੀਦਾਰ ਜ਼ਰੂਰ ਕਰਾਂਗੇ। ਮੇਰੀ ਕੋਸ਼ਿਸ਼ ਹੈ ਵੀ ਥੋੜੇ ਥੋੜੇ ਸਮੇਂ ਬਾਅਦ ਇਤਿਹਾਸਕ ਅਸਥਾਨ ਦੀਆਂ ਜਾਣਕਾਰੀਆਂ ਲੈ ਕੇ ਮੈਂ ਤੁਹਾਡੇ ਤੱਕ ਪਹੁੰਚਾ ਦੇਵਾਂ ਕਰਾਂ, ਕਿਉਂਕਿ ਮੇਰੀ ਕੋਸ਼ਿਸ਼ ਇਹ ਵੀ ਹੁੰਦੀ ਹੈ ਵੀ ਉਸ ਸਥਾਨ ਦੀ ਜਿਹੜੀ ਵੀਡੀਓ ਕੀਤੀ ਜਾਵੇ, ਉਹ ਪ੍ਰੋਗਰਾਮ ਕੀਤਾ ਜਾਵੇ ਜਿਹੜੀ ਯਾਦਗਾਰ ਬਿਲਕੁਲ ਅੱਖੋਂ ਪਰੋਖੇ ਹੋ ਚੁੱਕੀ ਹੈ। ਸੋ ਅੱਜ ਆਪਾਂ ਇਸ ਇਮਾਰਤ ਦੇ ਦਰਸ਼ਨ ਦਿਦਾਰੇ ਕੀਤੇ ਨੇ। ਕਿਸੇ ਨਵੀਂ ਇਮਾਰਤ ਦੇ ਹੋਰ, ਕਿਸੇ ਨਵੇਂ ਇਤਿਹਾਸ ਦੇ ਨਾਲ ਹੋਰ ਆਪਾਂ ਜੁੜਨ ਦਾ ਯਤਨ ਕਰਾਂਗੇ। ਸਾਰਿਆਂ ਦਾ ਧੰਨਵਾਦ। ਇਹ ਵੀਡੀਓ ਜ਼ਰੂਰ ਤੁਸੀਂ ਸ਼ੇਅਰ ਕਰ ਦਿਆ ਜੇ ਤਾਂ ਕਿ ਸੰਗਤ ਤੱਕ ਇਹ ਵੀਡੀਓ ਪਹੁੰਚ ਸਕੇ, ਕੋਈ ਹੋਰ ਵੀ ਲਾਹਾ ਇਸ ਵੀਡੀਓ ਤੋਂ ਲੈ ਸਕਣ। ਸਾਰਿਆਂ ਦਾ ਧੰਨਵਾਦ। ਫਤਿਹ ਦੀ ਸਾਂਝ ਪਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।